परिवान ओए ओए अखबो ले आ डॉक्टर जाए ओ परिवान है ओ परिवान ओ भाई है ओ परिवान है सारी टाइम तक हदीफ दी खड़ी है जी हां कैसे खबो गाइस टेंशन ना छोड़ दे बच्चे ਆ ਬਾਈ ਦੀ ਕਾਂਕਾ ਜਿਹੜਾ ਟਰੈਕਟਰ ਚਲਾਇਆ ਨਾ ਮੈਂਸੀ ਲੋ ਟੁਕਾ ਇਹ ਜਿੰਦਾ ਚਾਈ ਦੀ ਸਾਡੀ ਕਾਂਕ ਖੜੀ ਆ ਤਾਂ ਹੋ ਗਈ ਕਟਾ ਲਗੇ ਕਟਰੋਥਾਗੇ ਨਾ ਤਾਂ ਸੀ ਤੇ ਕਿੱਥੇ ਜਾ ਚ ਫੜਨਗੇ ਟਰੈਕਟਰ ਖੁੱਤੇ ਬਾਹਰ ਪਤਾ ਨਹੀਂ ਕੋਈ ਕਿਦੋਂ ਖਬੋ ਰਿਆ ਕਿ ਟਰੈਕਟਰ ਟਰੈਕਟਰ ਖੁੱਬ ਗਿਆ ਉਹਦਾ ਵਿੱਚ ਨਿਕਲ ਜਾ ਆ ਦੇਖ ਦੇਖ ਤੇ ਮੇਰੇ ਕਿੱਸਾ ਦੇ ਅਜਤੇ ਟਰੈਕਟਰ ਦਾ ਪਤਾ ਹੀ ਨਹੀਂ ਕਿੱਥੇ ਕਿੱਥੇ ਪੁੱਤੀ ਇਹ ਆਪਣੀ ਸੰਸਾਰ ਵਾਲੇ ਵਾਹਨ ਦੇ ਵਿੱਚ ਫਸ ਗਿਆ ਅਚਨ ਸੰਸਾਰ ਵਾਲੇ ਵਾਹਨ ਦੇ ਵਿੱਚ ਹਾਂ ਬੁਝਾ ਦਿਵਾ ਹਾਂ ਲੱਗ ਕੇ ਉਹ ਲੈ ਆਮਾ ਕੋਈ ਪਾਣੀ ਟੈਂਕੀ ਲੈ ਆਵਾ ਇਹ ਤੇ ਦੀਆਂ ਲੈ ਕੇ ਛੱਡ ਕੇ ਰੱਖੋ ਸਾਰੇ ਟਰੈਕਟਰ ਦੀਆਂ ਦਿਲਾ ਹੀ ਨੀ ਤੂੰ ਇਹਦੇ ਵਿੱਚ

ਫਰੰਟ ਮਹਾਰਾਜ ਆਲਾ ਜਿਲ੍ਹਾ ਅਛੀ ਦੇ ਮੁਖਤਸਰ ਸਾਹਿਬ ਅੱਜ ਬਹੁਤ ਹੀ ਵੱਡਾ ਨੁਕਸਾਨ ਹੋ ਗਿਆ ਉਹ ਹੋ